ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਇੱਕ ਚੂਹੇ ਦਾ ਵਿਆਹ। ਇੱਕ ਵਾਰ ਇੱਕ ਚੂਹੇ ਦੇ ਟੱਬਰ ਵਿੱਚ ਇੱਕ ਬਹੁਤ ਹੀ ਗੋਰੇ ਚਿੱਟੇ ਰੰਗ ਦੇ ਚੂਹੇ ਨੇ ਜਨਮ ਲਿਆ। ਜਿਉਂ-ਜਿਉਂ ਉਹ ਵੱਡਾ ਹੁੰਦਾ ਗਿਆ, ਉਹ ਹੋਰ ਵੀ ਸੋਹਣਾ ਹੁੰਦਾ ਗਿਆ। ਉਸ ਦੇ ਮਿੱਤਰ, ਰਿਸ਼ਤੇਦਾਰ, ਟੱਬਰ ਦੇ ਜੀਅ ਤੇ ਹੋਰ ਲੋਕ ਜਦੋਂ ਉਸ ਦੇ ਗੋਰੇ ਚਿੱਟੇ ਚਿਹਰੇ ਵੱਲ ਦੇਖਦੇ, ਸੁਹਾਣਾ ਵਿਵਹਾਰ ਵੱਲ ਵੇਖਦੇ ਤਾਂ ਦੰਗ ਰਹਿ ਜਾਂਦੇ। ਉਸ ਦੇ ਮਾਤਾ-ਪਿਤਾ ਆਪਸ ਵਿੱਚ ਅਕਸਰ ਇਹ ਗੱਲ ਕਰਦੇ, ਇੰਨੇ ਸੋਹਣੇ ਪੁੱਤ ਲਈ ਅਸੀਂ ਇਸੇ ਵਰਗੀ ਸੋਹਣੀ ਨੂੰਹ ਕਿੱਥੋਂ ਲੱਭਾਂਗੇ? ਇਸ ਤਰ੍ਹਾਂ ਸੋਚਦਿਆਂ-ਸੋਚਦਿਆਂ ਸਮੇਂ ਦੇ ਨਾਲ-ਨਾਲ ਚੂਹਾ ਭਰ ਜੁਆਨ ਹੋ ਗਿਆ ਤੇ ਉਸ ਦੀ ਉਮਰ ਵਿਆਹ ਕਰਵਾਉਣ ਯੋਗ ਹੋ ਗਈ। ਉਸ ਦੇ ਮਾਤਾ-ਪਿਤਾ ਨੇ ਬਹੁਤ ਸੋਚਿਆ ਤੇ ਫਿਰ ਅਖੀਰ ਤੇ ਇੱਕ ਨਤੀਜੇ ਤੇ ਪਹੁੰਚੇ ਕਿ ਸਿਰਫ ਸੂਰਜ ਦੇ ਖਾਨਦਾਨ ਵਿੱਚ ਹੀ ਕੋਈ ਮੁਟਿਆਰ ਹੋ ਸਕਦੀ ਹੈ ਜੋ ਸਾਡੇ ਪੁੱਤਰ ਲਈ ਗੁਣਵਾਨ ਤੇ ਕਾਬਲ ਹੋਵੇ। ਆਪਣੇ ਰੀਤੀ-ਰਿਵਾਜਾਂ ਅਨੁਸਾਰ ਚੂਹੇ ਦੇ ਟੱਬਰ ਨੇ ਤਿੰਨ ਵਡੇਰੀ ਉਮਰ ਦੇ ਵਿਚੋਲਿਆਂ ਨੂੰ ਚੁਣ ਕੇ ਸੂਰਜ ਵੱਲ ਭੇਜ ਦਿੱਤਾ। ਉਹ ਤਿੰਨੇ ਜਾਣੇ ਸੂਰਜ ਦੇ ਘਰ ਦੇ ਅੱਗੇ ਜਾ ਕੇ ਖੜ੍ਹੇ ਹੋ ਗਏ। ਸੂਰਜ ਨੇ ਉਹਨਾਂ ਨੂੰ ਉੱਥੇ ਖੜ੍ਹੇ ਹੋਏ ਦੇਖ ਕੇ ਪੁੱਛਿਆ, ਤੁਸੀਂ ਬਾਹਰ ਕਿਉਂ ਖੜ੍ਹੇ ਹੋ? ਅੰਦਰ ਲੰਘ ਆਓ। ਉਹ ਤਿੰਨੇ ਅੰਦਰ ਆ ਗਏ ਤੇ ਆਪਣੀ ਗੱਲ ਸ਼ੁਰੂ ਕੀਤੀ, ਸਾਨੂੰ ਇੱਕ ਬਹੁਤ ਹੀ ਸੁਨੱਖੇ ਚੂਹੇ ਦੇ ਟੱਬਰ ਵੱਲੋਂ ਇੱਥੇ ਭੇਜਿਆ ਗਿਆ ਹੈ। ਉਸ ਦੇ ਸੁਹੱਪਣ ਬਾਰੇ ਤਾਂ ਤੁਸੀਂ ਵੀ ਜ਼ਰੂਰ ਸੁਣਿਆ ਹੋਵੇਗਾ। ਉਸ ਦਾ ਰੰਗ ਬਰਫ਼ ਵਰਗਾ ਚਿੱਟਾ ਹੈ। ਉਹ ਦੁਨੀਆ ਦੇ ਸਾਰੇ ਜੀਵਾਂ ਨਾਲੋਂ ਹੀ ਸੋਹਣਾ ਹੈ। ਅਸੀਂ ਉਸ ਲਈ ਰਿਸ਼ਤਾ ਲੱਭ ਰਹੇ ਹਾਂ। ਸਾਨੂੰ ਪੂਰਾ ਯਕੀਨ ਹੈ ਕਿ ਤੁਹਾਡੇ ਖਾਨਦਾਨ 'ਚੋਂ ਹੀ ਸਾਨੂੰ ਉਸ ਲਈ ਯੋਗ ਕੁੜੀ ਲੱਭ ਸਕਦੀ ਹੈ, ਕਿਉਂਕਿ ਇਸ ਦੁਨੀਆ 'ਚ ਤੁਹਾਡਾ ਟੱਬਰ ਹੀ ਸਭ ਤੋਂ ਮਹਾਨ ਤੇ ਤਾਕਤਵਰ ਹੈ। ਸੂਰਜ ਨੇ ਸੋਚਿਆ ਤੇ ਫਿਰ ਉਸ ਵੱਲ ਦੇਖ ਕੇ ਕੁਝ ਹੱਸਦਿਆਂ ਬੋਲਿਆ, ਹਾਂ, ਇਹ ਇੱਕ ਚੰਗਾ ਵਿਚਾਰ ਹੈ। ਇਹ ਬਿਲਕੁਲ ਠੀਕ ਹੈ ਕਿ ਇੰਨੇ ਸੋਹਣੇ ਜਵਾਨ ਨੂੰ ਉਸਦੇ ਯੋਗ ਹੀ ਜੀਵਨ ਸਾਥਣ ਮਿਲਣੀ ਚਾਹੀਦੀ ਹੈ। ਪਰ ਅਫ਼ਸੋਸ, ਤੁਸੀਂ ਗਲਤ ਥਾਂ ਤੇ ਆ ਗਏ ਹੋ, ਕਿਉਂਕਿ ਸਾਡੇ ਟੱਬਰ ਤੋਂ ਵੀ ਤਾਕਤਵਰ ਇੱਕ ਹੋਰ ਟੱਬਰ ਹੈ। ਇਹ ਤਾਕਤਵਰ ਟੱਬਰ ਹੈ ਹਵਾ ਦਾ ਹੈ। ਵਿਚੋਲੇ ਬੋਲੇ, ਪਰ ਕੀ ਤੁਸੀਂ ਹਵਾ ਨਾਲੋਂ ਜ਼ਿਆਦਾ ਤਾਕਤਵਰ ਨਹੀਂ ਹੋ?
ਇਹ ਸਿਰਫ਼ ਤੁਹਾਨੂੰ ਜਾਪਦਾ ਹੀ ਹੈ। ਅਸਲ 'ਚ ਹਵਾ ਮੇਰੇ ਨਾਲੋਂ ਜ਼ਿਆਦਾ ਤਾਕਤਵਰ ਹੈ। ਜਦੋਂ ਹਵਾ ਵਗਦੀ ਹੈ, ਉਹ ਸਾਰੀ ਧਰਤੀ ਨੂੰ ਘੱਟੇ ਮਿੱਟੀ ਨਾਲ ਭਰ ਦਿੰਦੀ ਹੈ। ਉਹ ਤਾਂ ਮੇਰੀਆਂ ਅੱਖਾਂ 'ਚ ਵੀ ਘੱਟਾ ਪਾ ਦਿੰਦੀ ਹੈ। ਮੈਂ ਵੀ ਧੁੰਦਲਾ ਜਿਹਾ ਹੋ ਜਾਂਦਾ ਹਾਂ। ਇਸ ਤਰ੍ਹਾਂ ਹਵਾ ਮੇਰੇ ਨਾਲੋਂ ਤਕੜੀ ਹੈ, ਸੂਰਜ ਨੇ ਸਮਝਾਇਆ। ਵਿਚੋਲਿਆਂ ਨੇ ਆਪਸ ਵਿੱਚ ਗੱਲਬਾਤ ਕੀਤੀ ਤੇ ਇਸ ਗੱਲ 'ਤੇ ਸਹਿਮਤ ਹੋ ਗਏ ਕਿ ਇਸ ਹਿਸਾਬ ਨਾਲ ਤਾਂ ਹਵਾ ਹੀ ਜ਼ਿਆਦਾ ਤਾਕਤਵਰ ਹੈ। ਉਹਨਾਂ ਸੂਰਜ ਤੋਂ ਹਵਾ ਦੇ ਘਰ ਦਾ ਪਤਾ ਲਿਆ ਤੇ ਉੱਥੇ ਚਲੇ ਗਏ। ਜਦੋਂ ਤਿੰਨੇ ਵਿਚੋਲੇ ਹਵਾ ਦੇ ਘਰ ਦੇ ਅੱਗੇ ਜਾ ਕੇ ਖੜ੍ਹੇ ਹੋਏ ਤਾਂ ਹਵਾ ਨੇ ਪੁੱਛਿਆ, "ਤੁਸੀਂ ਦਰਵਾਜ਼ੇ 'ਚ ਕਿਉਂ ਖੜ੍ਹੇ ਹੋ? ਅੰਦਰ ਲੰਘ ਆਓ।" ਤਿੰਨੇ ਜਾਣੇ ਅੰਦਰ ਲੰਘ ਆਏ ਤੇ ਕਹਿਣ ਲੱਗੇ, "ਅਸੀਂ ਇੱਕ ਸਭ ਤੋਂ ਸੋਹਣੇ ਸੁਨੱਖੇ ਚੂਹੇ ਲਈ ਜੀਵਨ ਸਾਥਣ ਦੀ ਤਲਾਸ਼ ਕਰ ਰਹੇ ਹਾਂ। ਅਸੀਂ ਸੂਰਜ ਦੇ ਘਰ ਵੀ ਗਏ ਸਾਂ, ਪਰ ਉਸ ਨੇ ਦੱਸਿਆ ਕਿ ਹਵਾ ਤਾਂ ਉਸ ਤੋਂ ਵੀ ਮਹਾਨ ਤੇ ਤਾਕਤਵਰ ਹੈ। ਇਸ ਕਰਕੇ ਅਸੀਂ ਤੁਹਾਡੇ ਘਰ ਆਏ ਹਾਂ ਕਿ ਤੁਹਾਡੇ ਟੱਬਰ ਵਿੱਚੋਂ ਹੀ ਕੋਈ ਕੁੜੀ ਸਾਡੇ ਇਸ ਚੂਹੇ ਦੀ ਜੀਵਨ ਸਾਥਣ ਬਣਨ ਦੇ ਯੋਗ ਹੋਵੇਗੀ।" ਹਵਾ ਨੇ ਇਸ ਗੱਲ ਹਵਾ ਨੇ ਇਹ ਗੱਲ ਸੁਣੀ ਤੇ ਸੋਚਣ ਲੱਗ ਪਈ। ਸੋਚ ਕੇ ਕਹਿਣ ਲੱਗੀ, "ਤੁਹਾਡਾ ਵਿਚਾਰ ਬੜਾ ਵਧੀਆ ਹੈ ਅਤੇ ਇਸ ਲਈ ਮੈਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਪਰ ਦੇਖੋ, ਮੈਂ ਤਾਂ ਸਭ ਤੋਂ ਤਾਕਤਵਰ ਨਹੀਂ ਹਾਂ। ਜਦੋਂ ਮੈਂ ਵਗਦੀ ਹਾਂ ਤਾਂ ਘੱਟਾ ਮਿੱਟੀ ਉੱਡਦੀ ਹੈ ਉੱਡਦੀ ਹੈ। ਦਰੱਖਤਾਂ ਨੂੰ ਵੀ ਪੁੱਟ ਸੁੱਟਦੀ ਹਾਂ, ਪਰ ਪਹਾੜ ਨੂੰ ਨਹੀਂ ਹਿਲਾ ਸਕਦੀ। ਜਿੰਨਾ ਮਰਜ਼ੀ ਜ਼ੋਰ ਨਾਲ ਮੈਂ ਵਗਾਂ, ਪਹਾੜ 'ਤੇ ਮੇਰਾ ਕੋਈ ਅਸਰ ਨਹੀਂ ਹੁੰਦਾ। ਸੋ ਇਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਾੜ ਮੇਰੇ ਤੋਂ ਤਾਕਤਵਰ ਹੈ।" "ਪਹਾੜ ਦਾ ਘਰ ਕਿੱਥੇ ਹੈ?" ਵਿਚੋਲਿਆਂ ਨੇ ਪੁੱਛਿਆ। ਹਵਾ ਨੇ ਪਹਾੜ ਦੇ ਘਰ ਵੱਲ ਇਸ਼ਾਰਾ ਕੀਤਾ ਤੇ ਵਿਚੋਲੇ ਹਵਾ ਦਾ ਧੰਨਵਾਦ ਕਰਕੇ ਉੱਥੋਂ ਚੱਲ ਪਏ। ਜਦੋਂ ਉਹ ਪਹਾੜ ਦੇ ਘਰ ਅੱਗੇ ਆ ਕੇ ਰੁਕੇ ਤਾਂ ਉਸ ਨੇ ਕਿਹਾ, "ਤੁਸੀਂ ਦਰਵਾਜ਼ੇ 'ਤੇ ਕਿਉਂ ਖੜ੍ਹੇ ਹੋ? ਅੰਦਰ ਲੰਘ ਆਓ।" ਉਹ ਤਿੰਨੇ ਪਹਾੜ ਦੇ ਘਰ ਅੰਦਰ ਆ ਗਏ। ਪਹਾੜ ਨੇ ਆਪਣੇ ਸੁਭਾਅ ਅਨੁਸਾਰ ਉਹਨਾਂ ਦਾ ਸਵਾਗਤ ਕੀਤਾ ਤੇ ਪੁੱਛਿਆ, "ਤੁਹਾਡਾ ਕੀ ਹਾਲ ਹੈ? ਕੀ ਤੁਸੀਂ ਕੋਈ ਸ਼ੁਭ ਖ਼ਬਰ ਲੈ ਕੇ ਆਏ ਹੋ? ਤੁਹਾਡੇ ਬੱਚਿਆਂ ਦਾ ਕੀ ਹਾਲ ਹੈ? ਤੁਹਾਡੇ ਪਸ਼ੂਆਂ ਦਾ ਕੀ ਹਾਲ ਹੈ?" ਵਿਚੋਲਿਆਂ ਨੇ ਬੜੀ ਹਲੀਮੀ ਨਾਲ ਜਵਾਬ ਦਿੱਤਾ ਤੇ ਫਿਰ ਆਪਣੀ ਗੱਲ ਦੱਸੀ ਕਿ ਉਹ ਸਭ ਤੋਂ ਸੋਹਣੇ ਗੱਭਰੂ ਚੂਹੇ ਦੀ ਜੀਵਨ ਸਾਥਣ ਦੀ ਤਲਾਸ਼ ਵਿੱਚ ਤਲਾਸ਼ ਕਰ ਰਹੇ ਹਨ। ਸਾਰੀ ਗੱਲ ਸੁਣ ਕੇ ਪਹਾੜ ਕਹਿਣ ਲੱਗਾ, "ਇਹ ਬਿਲਕੁਲ ਸਹੀ ਹੈ ਕਿ ਅਜਿਹੇ ਸੋਹਣੇ ਮੁੰਡੇ ਲਈ ਇਹੋ ਜਿਹੀ ਸੋਹਣੀ ਕੁੜੀ ਦਾ ਹੀ ਰਿਸ਼ਤਾ ਮਿਲੇ।
ਪਰ ਮੇਰੇ ਟੱਬਰ 'ਚੋਂ ਤੁਹਾਨੂੰ ਕੋਈ ਅਜਿਹੀ ਕੁੜੀ ਨਹੀਂ ਮਿਲੇਗੀ। ਮੇਰੇ ਤੋਂ ਤਾਕਤਵਰ ਤਾਂ ਇੱਕ ਹੋਰ ਟੱਬਰ ਹੈ। ਉਹ ਦਿਨ ਰਾਤ ਮੇਰੀਆਂ ਨੀਹਾਂ ਖੁਰਚਦਾ ਰਹਿੰਦਾ ਹੈ। ਉਹ ਮੇਰੇ ਆਸੇ-ਪਾਸੇ ਖੁੱਡਾਂ ਬਣਾਉਂਦਾ ਰਹਿੰਦਾ ਹੈ ਤੇ ਮੈਨੂੰ ਕਮਜ਼ੋਰ ਕਰਦਾ ਹੈ। ਉਸ ਦਾ ਟੱਬਰ ਹੀ ਸਭ ਤੋਂ ਤਾਕਤਵਰ ਹੈ। ਵਿਚੋਲੇ ਕਹਿਣ ਲੱਗੇ, ਹਾਂ, ਸੱਚਮੁੱਚ ਅਜਿਹਾ ਜੀਵ ਹੀ ਸਭ ਤੋਂ ਤਾਕਤਵਰ ਹੋਵੇਗਾ। ਉਸ ਦਾ ਘਰ ਕਿੱਥੇ ਹੈ? ਪਹਾੜ ਨੇ ਉਸ ਦੇ ਘਰ ਵੱਲ ਇਸ਼ਾਰਾ ਕੀਤਾ ਤੇ ਵਿਚੋਲੇ ਉੱਥੋਂ ਚਲੇ ਗਏ। ਇਹ ਇੱਕ ਚੂਹੇ ਦਾ ਘਰ ਸੀ। ਚੂਹੇ ਨੇ ਪੁੱਛਿਆ, ਤੁਸੀਂ ਇੱਥੇ ਦਰਵਾਜ਼ੇ 'ਤੇ ਕਿਉਂ ਖੜ੍ਹੇ ਹੋ? ਉਹਨਾਂ ਇੱਕ ਵਾਰੀ ਫੇਰ ਸਾਰੀ ਗੱਲ ਦੱਸੀ ਕਿ ਉਹ ਇਸ ਇੱਥੇ ਕਿਉਂ ਆਏ ਹਨ। ਸੁਣ ਕੇ ਚੂਹਾ ਖੁਸ਼ੀ ਨਾਲ ਚਹਿਕ ਉੱਠਿਆ ਤੇ ਕਹਿਣ ਲੱਗਾ, ਤੁਸੀਂ ਆਪਣੇ ਪੁੱਤ ਲਈ ਰਿਸ਼ਤਾ ਲੱਭ ਲਿਆ ਹੈ। ਸਾਡੀ ਧੀ ਉਸ ਦੇ ਲਈ ਹਰ ਤਰ੍ਹਾਂ ਯੋਗ ਹੈ। ਕਿੰਨੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੋਵੇਂ ਖਾਸ ਕਿਸਮ ਦੇ ਟੱਬਰਾਂ ਦਾ ਆਪਸ ਵਿੱਚ ਇੱਕ ਪਿਆਰਾ ਸੰਬੰਧ ਜੁੜ ਗਿਆ ਹੈ। ਇਸੇ ਤਰ੍ਹਾਂ ਇੱਕ ਬਹੁਤ ਹੀ ਸੋਹਣੇ ਸੁਨੱਖੇ ਗੱਭਰੂ ਚੂਹੇ ਨੂੰ ਉਸ ਦੇ ਯੋਗ ਵਹੁਟੀ ਮਿਲ ਗਈ ਹੈ। ਇਹ ਸੀ ਅੱਜ ਦੀ ਚੂਹੇ ਦੀ ਕਹਾਣੀ। ਜੇਕਰ ਤੁਹਾਨੂੰ ਵੀ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਜ਼ਰੂਰ ਦੱਸਣਾ ਜੀ। ਆਓ ਜੀ, ਇੱਕ ਹੋਰ ਕਹਾਣੀ ਸ਼ੁਰੂ ਕਰਦੇ ਹਾਂ, ਰਾਜੇ ਦੇ ਬਾਗ ਦੇ ਰਾਖੇ। ਇੱਕ ਬਾਦਸ਼ਾਹ ਜਿਸ ਦੇ ਅਜੀ ਅੰਜੀਰ ਦੇ ਰੁੱਖਾਂ ਦੇ ਬਾਗ ਸਨ। ਉਸ ਨੇ ਇਹਨਾਂ ਦੇ ਫਲਾਂ ਦੀ ਕੀਮਤ ਬਹੁਤ ਜ਼ਿਆਦਾ ਵਧਾ ਦਿੱਤੀ ਤੇ ਉਸ ਦੇ ਦਰੱਖਤਾਂ ਦੀ ਅਜਿਹੀ ਰਖਵਾਲੀ ਕਰਵਾਉਣ ਦਾ ਇਰਾਦਾ ਕਰ ਲਿਆ ਜਿਸ ਨਾਲ ਉਸ ਦੇ ਫਲ ਨਾ ਚੁਰਾਏ ਜਾ ਸਕਣ। ਇਸ ਉਦੇਸ਼ ਨਾਲ ਉਹਨਾਂ ਨੇ ਇੱਕ ਅੰਨ੍ਹਾ ਆਦਮੀ ਤੇ ਇੱਕ ਲੰਗੜਾ ਆਦਮੀ ਇਹਨਾਂ ਬਾਗਾਂ ਦੇ ਰਾਖੇ ਰੱਖ ਲਏ। ਅਗਲੇ ਦਿਨ ਜਦੋਂ ਬਾਦਸ਼ਾਹ ਬਾਗ ਵਿੱਚ ਆਇਆ ਤਾਂ ਉਸ ਨੇ ਦੇਖਿਆ ਕਿ ਵਧੀਆ ਫਲ ਉੱਥੋਂ ਗਾਇਬ ਸਨ ਅਤੇ ਉਸ ਨੇ ਰਾਖਿਆਂ ਨੂੰ ਉਹਨਾਂ ਫਲਾਂ ਬਾਰੇ ਪੁੱਛਿਆ। ਇੱਕ ਨੇ ਜਵਾਬ ਦਿੱਤਾ, ਮੈਨੂੰ ਉਹਨਾਂ ਬਾਰੇ ਕੋਈ ਪਤਾ ਨਹੀਂ। ਮੈਨੂੰ ਵੀ ਕੋਈ ਪਤਾ ਨਹੀਂ, ਦੂਜੇ ਨੇ ਜਵਾਬ ਦਿੱਤਾ। ਰਾਜੇ ਨੇ ਫਿਰ ਪੁੱਛਿਆ ਕਿ ਇਹਨਾਂ ਨੇ ਆਪ ਹੀ ਤਾਂ ਨਹੀਂ ਇਹ ਫਲ ਖਾ ਲਏ? ਲੰਗੜੇ ਆਦਮੀ ਨੇ ਕਿਹਾ, ਮੈਂ ਤਾਂ ਜੀ ਇਹ ਫਲ ਚੁਰਾ ਹੀ ਨਹੀਂ ਸਕਦਾ ਕਿਉਂਕਿ ਮੈਂ ਇਹਨਾਂ ਦਰੱਖਤਾਂ ਤੱਕ ਚੱਲ ਕੇ ਪਹੁੰਚ ਹੀ ਨਹੀਂ ਸਕਦਾ। ਅੰਨ੍ਹੇ ਆਦਮੀ ਅੰਨ੍ਹਾ ਆਦਮੀ ਬੋਲਿਆ, ਮੈਂ ਵੀ ਨਹੀਂ ਚੁਰਾ ਸਕਦਾ ਕਿਉਂਕਿ ਮੈਂ ਦੇਖ ਨਹੀਂ ਸਕਦਾ। ਪਰ ਬਾਦਸ਼ਾਹ ਬਹੁਤ ਸਿਆਣਾ ਸੀ ਅਤੇ ਉਸ ਨੂੰ ਜਲਦੀ ਹੀ ਪਤਾ ਲੱਗ ਗਿਆ ਕਿ ਅੰਨ੍ਹੇ ਆਦਮੀ ਨੇ ਲੰਗੜੇ ਆਦਮੀ ਨੂੰ ਚੁੱਕ ਲਿਆ ਸੀ ਅਤੇ ਜਦੋਂ ਅੰਨ੍ਹਾ ਆਦਮੀ ਆਪਣੀਆਂ ਲੱਤਾਂ ਤੋਂ ਕੰਮ ਲੈ ਰਿਹਾ ਸੀ ਤਾਂ ਲੰਗੜਾ ਆਦਮੀ ਉਦੋਂ ਆਪਣੀਆਂ ਅੱਖਾਂ ਤੇ ਹੱਥਾਂ ਤੋਂ ਕੰਮ ਲੈ ਰਿਹਾ ਸੀ ਅਤੇ ਇਸ ਤਰ੍ਹਾਂ ਅੰਜੀਰ ਦੇ ਫਲ ਉਹਨਾਂ ਨੇ ਹੀ ਚੁਰਾਏ ਹਨ। ਦੋਵਾਂ ਆਦਮੀਆਂ ਨੂੰ ਨੌਕਰੀ 'ਚੋਂ ਕੱਢ ਦਿੱਤਾ ਗਿਆ ਅਤੇ ਸਖਤ ਸਜ਼ਾ ਦਿੱਤੀ ਗਈ ਤੇ ਉਹਨਾਂ ਬੜੀ ਸ਼ਰਮਿੰਦਗੀ ਮਹਿਸੂਸ ਕੀਤੀ। ਇਸ ਲਈ ਕਹਿੰਦੇ ਹਨ ਕਿ ਸਾਨੂੰ ਹਰ ਕੰਮ ਆਪਣੀ ਹੱਦ ਅੰਦਰ ਰਹਿ ਕੇ ਹੀ ਕਰਨਾ ਚਾਹੀਦਾ ਹੈ। ਇਹ ਸੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਕਮੈਂਟ ਤੇ ਲਾਈਕ ਤੇ ਸ਼ੇਅਰ ਕਰਨਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।